ਨਾਸ਼ਪਾਤੀ ਦੇ ਬੂਟੇ ਬਾਰੇ ਜਦੋਂ ਵੀ ਕੋਈ ਸਾਨੂੰ ਪੁੱਛਦਾ ਕਿ ਕੀ ਨਾਸ਼ਪਾਤੀ ਪੰਜਾਬ ਦੇ ਵਿੱਚ ਲੱਗ ਜਾਂਦੀ ਹੈ, ਤਾਂ ਅਸੀਂ ਇਹੀ ਕਹਿੰਦੇ ਹੁੰਦੇ ਹਾਂ ਕਿ ਸਾਡੇ ਕੋਲ ਤਾਂ ਜਿਹੜੀ ਲੱਗਣ ਲੱਗ ਗਈ ਅਤੇ 3-4 ਸਾਲਾਂ ਬਾਅਦ ਫਲ ਆਉਣਾ ਸ਼ੁਰੂ ਹੋਇਆ। ਕਿਸਮ ਜਿਹੜੀ ਪੰਜਾਬ ਨਾਖ ਸੈਮੀ ਸੋਫਟ ਇੱਕ ਤਰ੍ਹਾਂ ਦੀ ਕਿਸਮ ਹੈਗੀ ਹੈ, ਵੈਸੇ ਤਾਂ ਹਾਰਡ ਹੀ ਹੈਗੀ, ਸੈਮੀ ਹਾਰਡ ਕਹਿ ਸਕਦੇ ਹਾਂ ਆਪਾਂ, ਜ਼ਿਆਦਾ ਹਾਰਡ ਵੀ ਹੈ ਨਹੀਂ ਗੀ, ਪਰ ਪੰਜਾਬ ਦੇ ਮੌਸਮ ਦੇ ਵਿੱਚ ਸਭ ਤੋਂ ਵਧੀਆ ਇਹੀ ਹੁੰਦੀ ਹੈਗੀ। ਬੱਗੂ ਗੋਸ਼ੇ ਦੇ ਵਿੱਚ ਵੀ ਕਾਫੀ ਸਮੱਸਿਆ ਆਉਂਦੀਆਂ ਹੈਗੀਆਂ ਅਤੇ ਜਿਹੜੀਆਂ ਹੋਰ ਕਿਸਮਾਂ 'ਤੇ ਆਪਾਂ ਕੰਮ ਕਰਦੇ ਉਹਨਾਂ ਦੇ ਵਿੱਚ ਵੀ ਜਿਹੜੀਆਂ ਸਮੱਸਿਆਵਾਂ ਆਉਂਦੀਆਂ ਨੇ, ਕਿਉਂਕਿ ਆਪਣੇ ਕੋਲ ਬੱਗੂ ਗੋਸ਼ੇ ਦੇ ਉੱਪਰ ਕਾਫੀ ਫੁੱਲ ਆਇਆ ਸੀ ਪਰ ਸਾਰਾ ਜਿਹੜਾ ਝੜ ਗਿਆ ਅਤੇ ਇਹਦੇ ਉੱਪਰ ਤੁਸੀਂ ਦੇਖ ਸਕਦੇ ਹੋਗੇ ਵੀ ਕਾਫੀ ਸਾਰਾ ਫੁੱਲ ਜਿਹੜਾ ਫਲ ਦੇ ਵਿੱਚ ਤਬਦੀਲ ਹੋ ਗਿਆ। 5 ਕੁ ਸਾਲਾਂ ਦਾ ਜਿਹੜਾ ਇਹ ਬੂਟਾ ਗਾ ਅਤੇ ਗਰੋਥ ਤੁਸੀਂ ਦੇਖ ਸਕਦੇ ਹੋਗੇ। ਬਾਕੀ ਜਿਹੜਾ ਪਾਣੀ ਦਾ ਇਹਦਾ ਕਾਫੀ ਜਿਹੜਾ ਇਹ 'ਚ ਮਹੱਤਤਾ ਹੁੰਦੀ ਹੈ ਪਾਣੀ ਲਾਉਣ ਦੇ ਢੰਗ ਤਰੀਕੇ ਦੀ। ਉਹਦੇ 'ਚ ਮੇਨ ਗੱਲ ਕੀ ਹੈ ਕਿ ਤੁਸੀਂ ਜਿਹੜਾ ਇਸ ਬੂਟੇ ਨੂੰ ਜੁਲਾਈ ਤੋਂ ਲੈ ਕੇ ਜੀ ਸਤੰਬਰ ਅਕਤੂਬਰ ਦੇ ਸ਼ੁਰੂ ਤੱਕ ਇਹਨੂੰ ਬਿਲਕੁਲ ਵੀ ਪਾਣੀ ਨਹੀਂ ਦੇਣਾ ਹੁੰਦਾ ਗਾ। ਜੇਕਰ ਤੁਸੀਂ ਜੁਲਾਈ, ਅਗਸਤ, ਸਤੰਬਰ ਦੇ ਮਹੀਨੇ ਇਸ ਬੂਟੇ ਨੂੰ ਪਾਣੀ ਦਿੰਦੇ ਰਹੋਗੇ ਤਾਂ ਬੂਟੇ ਦਾ ਜਿਹੜਾ ਨੁਕਸਾਨ ਹੋ ਜਾਊਗਾ। ਇਸ ਕਰਕੇ ਉਸ ਸਮੇਂ ਦਾ ਪਾਣੀ ਤੁਸੀਂ ਬੰਦ ਰੱਖਣਾ ਗਾ। ਇਹ ਸਭ ਤੋਂ ਜ਼ਰੂਰੀ ਚੀਜ਼ ਜਿਹੜੀ ਨਾਸ਼ਪਾਤੀ ਦੇ ਵਿੱਚ ਹੈਗੀ ਹੈਗੀ। ਇਸ ਤੋਂ ਇਲਾਵਾ ਕਟਿੰਗ ਇਹਦੀ ਬਹੁਤ ਜ਼ਰੂਰੀ ਹੈਗੀ। ਪਹਿਲੇ 4 ਸਾਲ ਇਹਦੀ ਸਟਰਕਚਰ ਬਣਾਉਣੀ ਹੈਗੀ। ਉਹ ਤੋਂ ਬਾਅਦ ਜਿਹੜੀਆਂ ਸਪਰਾਂ ਜਿਹੜੀਆਂ ਤੁਸੀਂ ਸਿਲੈਕਟ ਕਰ ਲੈਣੀਆਂ ਹੈਗੀਆਂ, 4-5 ਸਾਲ ਇੱਕ ਸਪਰ ਜਿਹੜੀ ਫਲ ਦਿੰਦੀ ਰਹਿੰਦੀ ਹੈਗੀ ਅਤੇ ਉਸ ਹਿਸਾਬ ਨਾਲ ਬੂਟੇ ਦੀ ਹਾਈਟ ਅਤੇ ਤੁਸੀਂ ਵਿਡਥ ਤੋਂ ਭਾਵ ਜਿਹੜੀ ਚੌੜਾਈ ਅਤੇ ਲੰਬਾਈ ਬੂਟੇ ਦੀ ਬਣਾਉਣੀ ਹੈਗੀ ਵੀ ਤੁਸੀਂ ਜਿਹੜਾ ਚੰਗਾ ਫਲ ਲੈ ਸਕੋ। ਜ਼ਿਆਦਾ ਉੱਚੇ ਬੂਟੇ ਜ਼ਿਆਦਾ ਫਲ ਨਹੀਂ ਦਿੰਦੇ ਗੇ, ਇਹ ਸਮੱਸਿਆ ਆ ਜਾਂਦੀ ਹੈ ਤੋੜਨ ਦੇ ਵਿੱਚ ਵੀ, ਅਤੇ ਜਿਹੜਾ ਉੱਚੇ ਬੂਟਿਆਂ ਦੇ ਵਿੱਚ ਇਹ ਹੋ ਜਾਂਦਾ ਵੀ ਜ਼ਿਆਦਾ ਬੂਟੇ ਦਾ ਫੈਲਾਅ ਹੋਣ ਕਰਕੇ ਥੱਲਿਓਂ ਉਨੀ ਖੁਰਾਕ ਨਹੀਂ ਮਿਲਦੀ ਅਤੇ ਜਿਹੜਾ ਪੂਰਾ ਫਲ ਜਿਹੜਾ ਨਹੀਂ ਪੱਕਦਾ ਗਾ। ਨਾਸ਼ਪਾਤੀ ਦੇ ਵਿੱਚ ਜਿਹੜੀ ਸਭ ਤੋਂ ਬੈਸਟ ਕਿਸਮ ਦੀ ਆਪਾਂ ਗੱਲ ਕਰ ਚੁੱਕੇ ਆਂਗੇ, ਪੰਜਾਬ ਨਾਖ। ਲਾਉਣ ਦੇ ਸਮੇਂ ਦੀ ਗੱਲ ਕਰੀਏ, ਦਸੰਬਰ ਜਨਵਰੀ ਦੇ ਵਿੱਚ ਨੰਗੀ ਜੜ੍ਹ ਵਾਲੇ ਬੂਟੇ ਲੱਗ ਜਾਂਦੇ ਹੈਗੇ। ਫਰਵਰੀ ਮਾਰਚ ਦੇ ਵਿੱਚ ਤੁਸੀਂ ਥੈਲੀ ਵਾਲਾ ਬੂਟਾ ਇਹਦਾ ਲਾ ਸਕਦੇ ਹੋ। ਜੁਲਾਈ, ਅਗਸਤ, ਸਤੰਬਰ ਇਹਨਾਂ ਮਹੀਨਿਆਂ ਦੇ ਵਿੱਚ ਵੀ ਥੈਲੀ ਵਾਲਾ ਬੂਟਾ ਤੁਸੀਂ ਲਾ ਸਕਦੇ ਹੋਗੇ। ਫੰਗਸ ਅਤੇ ਤੇਲੇ ਦੀ ਖਾਸ ਇਹਦੇ 'ਚ ਜਿਹੜੀ ਸਮੱਸਿਆ ਆਉਂਦੀ ਆ, ਇਸ ਸਮੇਂ ਤੁਹਾਡੇ ਬੂਟਿਆਂ ਦੇ ਉੱਪਰ ਜਿਹੜਾ ਕਾਫੀ ਸਾਰਾ ਤੇਲਾ ਦਿਖ ਰਿਹਾ ਹੋਣਾ ਗਾ, ਉਹਦੇ ਲਈ ਤੁਸੀਂ ਨਿੰਮ ਦਾ ਤੇਲ ਵਰਤ ਸਕਦੇ ਹੋ, ਕੌੜੇ ਪੱਤਿਆਂ ਦਾ ਘੋਲ ਬਣਾ ਕੇ ਵਰਤ ਸਕਦੇ ਹੋ, ਖੱਟੀ ਲੱਸੀ ਸਪਰੇਅ ਕਰ ਸਕਦੇ ਹੋਗੇ। ਇਹਨਾਂ ਚੀਜ਼ਾਂ ਨਾਲ ਤੇਲੇ ਨੂੰ ਤੁਸੀਂ ਰੋਕ ਸਕਦੇ ਹੋ। ਵੈਸੇ ਆਪਾਂ ਨੂੰ ਜਿਹੜੀ ਕਿਸੇ ਵੀ ਤਰ੍ਹਾਂ ਦੀ ਕੋਈ ਸਪਰੇਅ ਜਿਹੜੀ ਇਹਨਾਂ ਦੇ ਉੱਪਰ ਨਹੀਂ ਕਰਨੀ ਪੈਂਦੀ, ਉਹਦਾ ਮੁੱਖ ਕਾਰਨ ਇਹ ਹੈ ਕਿ ਕੁਦਰਤੀ ਖੇਤੀ ਹੋਣ ਦੇ ਕਾਰਨ ਜਿਹੜਾ ਹੁਣ ਇੱਦਾਂ ਦਾ ਸਰਕਲ ਬਣ ਚੁੱਕਿਆ ਹੈਗਾ ਕਿ ਜਿਹੜੇ ਮਾਸਾਹਾਰੀ ਕੀੜੇ ਨੇ ਉਹ ਜਿਹੜੇ ਸ਼ਾਕਾਹਾਰੀ ਕੀੜੇ ਜਿਹੜੇ ਕਿ ਪੱਤਿਆਂ ਨੂੰ ਜਾਂ ਫਲ ਨੂੰ ਨੁਕਸਾਨ ਪਹੁੰਚਾਉਂਦੇ ਨੇ ਉਹਨਾਂ ਨੂੰ ਖਾ ਜਾਂਦੇ ਨੇ। ਕੁਛ ਕੁ ਟਾਈਮ ਜਿਹੜਾ ਮਾਸਾਹਾਰੀ ਆਉਂਦੇ ਨੇ ਅਤੇ ਉਹ ਤੋਂ ਬਾਅਦ ਸ਼ਾਕਾਹਾਰੀ ਉਹਨਾਂ ਨੂੰ ਖਾ ਲੈਂਦੇ ਨੇ, ਅਤੇ ਕੁਛ ਕੁ ਕੀੜਿਆਂ ਨੂੰ ਜਿਹੜੀਆਂ ਇੱਥੇ ਚਿੜੀਆਂ ਗੀਆਂ, ਜਿਵੇਂ ਕਿ ਸੁੰਡੀ ਵਗੈਰਾ ਆਉਂਦੀ ਆ, ਉਹਨੂੰ ਚਿੜੀਆਂ ਚੁੱਗ ਦਿੰਦੀਆਂ ਨੇ, ਕਿਉਂਕਿ ਚਿੜੀਆਂ ਦੀ ਗਿਣਤੀ ਵੀ ਕਾਫੀ ਜ਼ਿਆਦਾ ਜਿਹੜੀ ਇੱਥੇ ਹੋ ਚੁੱਕੀ ਹੈਗੀ। ਜੇਕਰ ਤੁਸੀਂ ਧਿਆਨ ਦੇ ਨਾਲ ਆਵਾਜ਼ ਸੁਣੋਗੇ ਤਾਂ ਸ਼ਾਮ ਦੇ ਵੇਲੇ ਜਿਹੜਾ ਕਾਫੀ ਸਾਰੀਆਂ ਚਿੜੀਆਂ ਜਿਹੜੀਆਂ ਇੱਥੇ ਬੋਲਦੀਆਂ ਤੁਹਾਨੂੰ ਸੁਣ ਜਾਣਗੀਆਂ। ਅਤੇ ਬਾਕੀ ਜਿਵੇਂ ਇਹ ਬੂਟੇ ਦੇ ਵਿੱਚ ਕੁਛ ਕੁ ਗਲਤੀਆਂ ਹੋਈਆਂ ਨੇਗੀਆਂ ਜਿਨ੍ਹਾਂ ਦਾ ਖਮਿਆਜਾ ਸਾਨੂੰ ਭੁਗਤਣਾ ਪੈ ਰਿਹਾ ਹੈਗਾ। ਉਹ ਇਹ ਆਹ ਦੇਖੋ ਤੁਸੀਂ, ਇੱਥੋਂ ਇਹਦਾ ਤਣਾ ਜਿਹੜਾ ਹੁਣ ਖਰਾਬ ਹੋਣਾ ਸ਼ੁਰੂ ਹੋ ਗਿਆ। ਉਹ ਕਾਰਨ ਇਹ ਹੈ ਕਿ ਅਸੀਂ ਬੋਰਡੋ ਪੇਸਟ ਦੀ ਇਹ 'ਤੇ ਬਿਲਕੁਲ ਵੀ ਜਿਹੜਾ ਪੇਂਟ ਨਹੀਂ ਕੀਤਾ ਬੂਟੇ 'ਤੇ ਹੁਣ ਤੱਕ, ਅਤੇ ਜਿਹਦੇ ਕਰਕੇ ਇਹ ਸਮੱਸਿਆ ਦੇਖਣ ਦੇ ਵਿੱਚ ਆਈ ਹੈਗੀ। ਪਰ ਹੁਣ ਇਸ ਚੀਜ਼ ਨੂੰ ਠੀਕ ਕਰਨ ਲਈ ਜਿਹੜੀ ਸਭ ਤੋਂ ਬੈਸਟ ਜਿਹੜੀ ਚੀਜ਼ ਹੈਗੀ ਉਹਦੀ ਵਰਤੋਂ ਕਰਾਂਗੇ। ਉਹ ਹੈਗਾ ਜੀ ਦੇਸੀ ਗੋਹਾ, ਜਿਹੜਾ ਆਪਾਂ ਨੂੰ ਨੋਰਮਲ ਆਪਣੇ ਘਰਾਂ ਦੇ ਵਿੱਚ ਮਿਲਦਾ ਹੈਗਾ। ਗੋਹੇ ਦਾ ਇਹਦੇ ਉੱਪਰ ਲੇਪ ਕਰ ਦੇਣਾ ਹੈਗਾ ਅਤੇ ਉਸ ਲੇਪ ਦੇ ਨਾਲ ਜਿਹੜਾ ਇਹ ਬੂਟੇ ਦੇ ਜਿੰਨਾ ਤਣਾ ਲਹਿਣਾ ਸ਼ੁਰੂ ਹੋਇਆ, ਮੰਨ ਲਓ ਜਿਵੇਂ ਤੁਹਾਨੂੰ ਕਰਕੇ ਵੀ ਦਿਖਾ ਦਿੰਦੇ ਆਪਾਂ, ਜਿਵੇਂ ਇੱਥੋਂ ਹੁਣ ਤਣਾ ਇਹਦਾ ਲਹਿਣਾ ਸ਼ੁਰੂ ਹੋ ਗਿਆ। ਕਿਸੇ ਵੀ ਬੂਟੇ ਦੇ ਵਿੱਚ ਜੇ ਇੱਦਾਂ ਦੀ ਸਮੱਸਿਆ ਆਉਂਦੀ ਹੈਗੀ ਤਾਂ ਤੁਸੀਂ ਜਿਹੜਾ ਗੋਬਰ ਦਾ ਇਸ ਤਰ੍ਹਾਂ ਜਿਹੜਾ ਉੱਤੇ ਉਹਦੇ ਲੇਪ ਕਰ ਦੇਣਾ ਗਾ, ਨਾਲੇ ਤਾਂ ਉਹ ਤਣਾ ਲਹਿਣਾ ਬੰਦ ਹੋ ਜਾਊਗਾ ਜੀ, ਨਾਲੇ ਅੱਗੇ ਸਮੱਸਿਆ ਦਾ ਵਧਣਾ ਬੰਦ ਹੋ ਜਾਊਗਾ। ਗੋਬਰ ਦੇ ਨਾਲ ਫੰਗਸ ਵੀ ਘੱਟ ਜਾਂਦੀ ਹੈ। ਇਸ ਤਰ੍ਹਾਂ ਜਿਹੜਾ ਤੁਸੀਂ ਬੂਟੇ ਦੇ ਤਣੇ ਨੂੰ ਢੱਕ ਦੇਣਾ ਗਾ, ਇਹਦੇ ਨਾਲ ਜਿਹੜਾ ਗਰਮੀ ਦਾ ਮਾੜਾ ਪ੍ਰਭਾਵ ਬੂਟੇ ਦੇ ਤਣੇ ਦੇ ਉੱਪਰ ਪੈਣਾ ਗਾ ਉਹ ਵੀ ਘੱਟਦਾ ਗਾ ਅਤੇ ਜਿਹੜੀ ਫੰਗਸ ਵਗੈਰਾ ਦੀ ਸਮੱਸਿਆ ਆਉਂਦੀ ਹੈਗੀ ਉਹ ਵੀ ਘੱਟਦੀ ਹੈਗੀ। ਇਸ ਤਰ੍ਹਾਂ ਦੀਆਂ ਜਾਣਕਾਰੀਆਂ ਇਹ ਬਜ਼ੁਰਗਾਂ ਤੋਂ ਹੀ ਮਿਲ ਸਕਦੀਆਂ ਨੇਗੀਆਂ। ਹੁਣ ਜਿਹੜਾ ਇਸ ਤਰ੍ਹਾਂ ਦੇ ਢੰਗ ਤਰੀਕੇ ਕੋਈ ਜ਼ਿਆਦਾ ਵਰਤਦਾ ਨਹੀਂ ਗਾ ਅਤੇ ਇਸ ਤਰ੍ਹਾਂ ਜ਼ਖਮਾਂ ਨੂੰ ਤੁਸੀਂ ਭਰ ਦੇਣਾ ਗਾ। ਅਸੀਂ ਜ਼ਿਆਦਾਤਰ ਹੁਣ ਬੂਟਿਆਂ ਦੇ ਵਿੱਚ ਬੋਰਡੋ ਪੇਸਟ ਦੀ ਥਾਂ 'ਤੇ ਇਹਦਾ ਜਿਹੜਾ ਲੇਪ ਲਾਉਣ ਲੱਗ ਗਏ। ਇਹਦਾ ਮੁੱਖ ਕਾਰਨ ਇਹ ਆ ਵੀ ਜਿਹੜਾ ਬੋਰਡੋ ਪੇਸਟ ਦਾ ਨਾ ਕਈ ਵਾਰ ਆਪਾਂ ਤੋਂ ਜਿਹੜਾ pH ਦਾ ਲੈਵਲ ਹੁੰਦਾ ਗਾ ਉਹ ਉਨਾ ਆਪਾਂ ਤੋਂ ਸੈੱਟ ਨਹੀਂ ਬੈਠਦਾ ਜੀ, ਅਤੇ ਉਹ pH ਜ਼ਿਆਦਾ ਹੋਣ ਕਰਕੇ ਬੋਰਡੋ ਪੇਸਟ ਆਪਾਂ ਨੂੰ ਫਾਇਦਾ ਕਰਨ ਦੀ ਥਾਂ 'ਤੇ ਜਿਹੜਾ ਨੁਕਸਾਨ ਕਰ ਜਾਂਦਾ ਗਾ। ਇਸ ਕਰਕੇ ਇੱਦਾਂ ਦੀਆਂ ਜਿਹੜੀਆਂ ਦੇਸੀ ਤਰੀਕੇ ਕਹਿ ਲਈਏ ਜਾਂ ਪੁਰਾਣੀਆਂ ਆਪਣੀਆਂ ਜਿਹੜੀਆਂ ਸੱਭਿਅਕ ਚੀਜ਼ਾਂ ਨੇਗੀਆਂ, ਉਹਨਾਂ ਦੀ ਮਦਦ ਨਾਲ ਆਪਾਂ ਫਲਾਂ ਵਾਲੇ ਬੂਟਿਆਂ ਨੂੰ ਜਾਂ ਛਾਂਦਾਰ ਬੂਟਿਆਂ ਨੂੰ ਸਹੀ ਤਰੀਕੇ ਨਾਲ ਉਗਾ ਸਕਦੇ ਹੈਗੇ। ਬਾਕੀ ਜੇਕਰ ਕੋਈ ਚੀਜ਼ ਮਿਸ ਰਹਿ ਗਈ ਹੋਵੇ ਵੀਡੀਓ ਦੇ ਵਿੱਚ, ਤੁਸੀਂ ਕਮੈਂਟ ਦੇ ਰਾਹੀਂ ਸਾਤੋਂ ਪੁੱਛ ਸਕਦੇ ਹੋਗੇ। ਪੇਜ ਨੂੰ ਇੰਨਾ ਪਿਆਰ ਦੇਣ ਲਈ, ਸਾਡੀ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਅਤੇ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਧੰਨਵਾਦ।